ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਕਣਕ ਦੀਆਂ ਨਵੀਆਂ ਹੀ ਵੈਰਾਈਟੀਆਂ ਆਪਾਂ ਨੂੰ ਚੰਗਾ ਝਾੜ ਦੇਣਗੀਆਂ। ਕਈ ਵਾਰੀ ਆਪਣੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਇੱਕ ਡਾਊਟ ਪੈਦਾ ਹੋ ਜਾਂਦਾ ਹੈ ਕਿ ਆਪਾਂ ਨੂੰ ਜ਼ਰੂਰ ਨਵੀਂ ਵੈਰਾਈਟੀ ਹੀ ਜਿਹੜੀ ਇਸ ਸਾਲ ਆਈ ਏ ਉਹਦੀ ਹੀ ਬਿਜਾਈ ਕਰਨੀ ਚਾਹੀਦੀ ਏ, ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਤਾਂ ਫੇਲ ਨੇ, ਉਹ ਤਾਂ ਕਾਮਯਾਬ ਨਹੀਂ ਗੀਆਂ। ਪਰ ਇੱਦਾਂ ਨਹੀਂ ਹੁੰਦਾ। ਬੜੀ ਜ਼ਿਆਦਾ ਵਾਰੀ ਜਦੋਂ ਮੌਸਮ ਆਪਣਾ ਸਾਥ ਦੇ ਜਾਂਦਾ ਹੈ ਤਾਂ ਉਦੋਂ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਕਈ ਵਾਰੀ ਝੰਡੇ ਗੱਡ ਜਾਂਦੀਆਂ ਨੇ। ਦੋ ਪੁਰਾਣੀਆਂ ਵੈਰਾਈਟੀਆਂ ਦੇ ਝਾੜ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ, ਜਿਨ੍ਹਾਂ ਵੈਰਾਈਟੀਆਂ ਦਾ ਝਾੜ ਕਈ ਨਵੀਆਂ ਵੈਰਾਈਟੀਆਂ ਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਆਪਾਂ ਨੂੰ ਉਹਨਾਂ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲੀ ਜਾਂਦਾ ਹੈ। ਹਰ ਸਾਲ ਆਪਾਂ ਨੂੰ ਨਵੇਂ ਬੀਜਾਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਹੁੰਦੀ। ਮੰਨ ਕੇ ਚੱਲੋ ਜੇਕਰ ਇਸ ਸਾਲ, ਜਿਵੇਂ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ 327 ਦਾ ਬੀਜ ਸਾਂਭ ਲਓ, 327 ਨੇ ਆਪਾਂ ਨੂੰ ਬਹੁਤ ਵਧੀਆ ਝਾੜ ਦਿੱਤੇ ਨੇ ਤੇ ਚੰਗੇ ਝਾੜ ਹਰ ਇੱਕ ਇਲਾਕੇ ਦੇ ਵਿੱਚੋਂ ਲਗਭਗ ਇਹਦੇ ਆਪਾਂ ਨੂੰ ਵੇਖਣ ਨੂੰ ਮਿਲੇ ਨੇ। ਜਾਂ ਫਿਰ 371 ਵੈਰਾਈਟੀ ਹੋ ਗਈ ਜਾਂ 303 ਵੈਰਾਈਟੀ ਹੋ ਗਈ ਮਾਝੇ ਏਰੀਏ ਦੇ ਵਿੱਚ, ਜਾਂ ਫਿਰ ਮਾਲਵੇ ਦੇ ਵਿੱਚ ਖਾਸ ਕਰਕੇ ਬਠਿੰਡੇ ਏਰੀਏ ਦੇ ਵਿੱਚ 187 ਵੈਰਾਈਟੀ ਹੋ ਗਈ। ਇਹ ਵੈਰਾਈਟੀਆਂ ਜਿਹੜੀਆਂ ਅੱਜ ਤੋਂ 20 ਸਾਲ ਬਾਅਦ ਦੇ ਵਿੱਚ ਜਾ ਕੇ ਵੀ ਚੱਲਦੀਆਂ ਹੀ ਰਹਿਣਗੀਆਂ। ਇਹ ਜਿਹੜੀਆਂ ਵੈਰਾਈਟੀਆਂ ਨੇ ਕੋਈ ਇੱਦਾਂ ਨਹੀਂ ਹੈ ਕਿ ਇਸ ਸਾਲ ਚੱਲੀਆਂ ਨੇ ਜਾਂ ਅਗਲੇ ਸਾਲ ਚੱਲਣਗੀਆਂ ਬਸ ਤੇ 2 ਸਾਲਾਂ ਦੇ ਵਿੱਚ ਪੁਰਾਣੀਆਂ ਹੋ ਜਾਣਗੀਆਂ। ਆਉਣ ਵਾਲੇ 20 ਸਾਲ ਇਹ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਖਾਸ ਕਰਕੇ 327, 371 ਵੈਰਾਈਟੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਵਿਕਦੀਆਂ ਨਜ਼ਰ ਆਉਣਗੀਆਂ। ਬਿਲਕੁਲ ਇਸੇ ਤਰ੍ਹਾਂ ਆਪਾਂ ਨੂੰ ਬਠਿੰਡੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ, 3086 ਵੈਰਾਈਟੀ ਨੂੰ ਅੱਜ ਦੇ ਸਮੇਂ ਦੇ ਵਿੱਚ ਕੋਈ ਜ਼ਿਮੀਂਦਾਰ ਲਾ ਕੇ ਖੁਸ਼ ਨਹੀਂ ਹੁੰਦਾ ਕਿ ਪੁਰਾਣਾ ਬੀਜ ਹੈ, ਇਹਨੂੰ ਆਪਾਂ ਕੀ ਲਾਉਣਾ ਹੈ, ਆਪਾਂ ਕੋਈ ਨਾ ਕੋਈ ਨਵਾਂ ਬੀਜ ਲੈ ਕੇ ਬੀਜਦੇ ਹਾਂ। ਪਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿਨ੍ਹਾਂ ਜ਼ਿਮੀਂਦਾਰਾਂ ਨੇ ਬਠਿੰਡੇ ਇਲਾਕੇ ਦੇ ਵਿੱਚ ਐਤਕੀ 3086 ਵੈਰਾਈਟੀ ਲਾਈ ਸੀ, ਹਾਲਾਂਕਿ ਗਰਮੀ ਦੀ ਮਾਰ ਨੂੰ ਇਹ ਵੈਰਾਈਟੀ ਨਹੀਂ ਝੱਲਦੀ, ਪਰ ਇਸ ਵਾਰੀ ਕਿਉਂਕਿ ਠੰਡ ਵੀ ਵੱਧ ਪੈ ਗਈ, ਗਰਮੀ ਦੀ ਮਾਰ ਪਈ ਨਹੀਂ ਗੀ ਇਸ ਵੈਰਾਈਟੀ ਦੇ ਉੱਤੇ, ਤੇ ਇਹਨੇ 28 28, 28.5 28 ਕੁਆਂਟਲ ਵੀ ਕਿੱਲੇ ਦੇ ਵਿੱਚੋਂ ਝਾੜ ਆਪਾਂ ਨੂੰ ਦੇ ਦਿੱਤੇ ਨੇ। ਇਹਦੇ ਤੋਂ ਦੂਸਰੇ ਨੰਬਰ ਤੇ HD 2851 ਜਿਹੜੀ ਵੈਰਾਈਟੀ ਹਰ ਸਾਲ ਹੀ ਲਗਭਗ ਵਿਨਰ ਹੁੰਦੀ ਏ, ਆਪਾਂ ਨੂੰ ਚੰਗੇ ਝਾੜ ਦਿੰਦੀ ਏ। ਹਾਲਾਂਕਿ ਬਿਮਾਰੀਆਂ ਦਾ ਅਟੈਕ ਇਹਦੇ ਉੱਤੇ ਜ਼ਰੂਰ ਵੱਧ ਆਉਂਦਾ ਏ, ਪਰ ਵੈਰਾਈਟੀ ਚੰਗੀ ਏ, ਬਹੁਤ ਵਧੀਆ ਵੈਰਾਈਟੀ ਏ। ਪਿਛਲੇ ਉਹਨਾਂ ਸਾਲਾਂ ਦੇ ਵਿੱਚ ਵੀ ਇਹ ਵੈਰਾਈਟੀ 28 28 ਕੁਆਂਟਲ ਝਾੜ ਦਿੰਦੀ ਰਹੀ ਏ, ਜਿਨ੍ਹਾਂ ਸਾਲਾਂ ਦੇ ਵਿੱਚ ਜ਼ਿਆਦਾਤਰ ਵੈਰਾਈਟੀਆਂ ਦਾ ਝਾੜ 24-25 ਕੁਆਂਟਲ ਤੋਂ ਕਦੀ ਵੱਧਦਾ ਹੀ ਨਹੀਂ ਹੁੰਦਾ ਸੀ। ਇਸ ਸਾਲ ਵੀ ਇਸ ਵੈਰਾਈਟੀ ਦੇ ਜਿਹੜੇ ਖਾਸ ਕਰਕੇ ਆਪਾਂ ਨੂੰ ਰਾਜਸਥਾਨ ਦੇ ਵਿੱਚੋਂ ਜੋ ਇਹਦੇ ਰਿਜ਼ਲਟ ਵੇਖਣ ਨੂੰ ਮਿਲੀ ਜਾਂਦੇ ਨੇ, ਜਾਂ ਹਰਿਆਣੇ ਦੇ ਵਿੱਚੋਂ, ਜਾਂ ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦਾ ਜਿਹੜਾ ਇਲਾਕਾ ਹੈ ਪੰਜਾਬ ਦਾ, ਉਹਦੇ ਵਿੱਚ ਜ਼ਿਆਦਾ ਇਹ ਵੈਰਾਈਟੀ ਲੱਗਦੀ ਹੈ। ਪਛੇਤੀ ਵੈਰਾਈਟੀ ਹੈ, ਨਵੰਬਰ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਬੀਜਣ ਵਾਲੀ ਵੈਰਾਈਟੀ ਹੈ, ਤੇ ਇਸ ਸਾਲ ਇਸ ਵੈਰਾਈਟੀ ਨੇ ਵੀ ਆਪਾਂ ਨੂੰ 28 28, 28.5 28 ਕੁਆਂਟਲ ਤੱਕ ਕਿੱਲੇ ਦੇ ਵਿੱਚੋਂ ਝਾੜ ਜਿਹੜੇ ਦੇ ਦਿੱਤੇ ਨੇ। ਮੌਸਮ ਨੇ ਵੀ ਆਪਣਾ ਸਾਥ ਦਿੱਤਾ ਹੈ, ਨਾਲ ਦੀ ਨਾਲ ਜਿਹੜੀ ਆਪਾਂ ਮਿਹਨਤ ਕਰਦੇ ਹਾਂ ਉਹਦਾ ਪ੍ਰਭਾਵ ਤਾਂ ਹੁੰਦਾ ਹੀ ਏ। ਬਾਕੀ ਜਿਹੜੇ ਮੈਂ ਬੀਜ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਸਾਂਭਣ ਦੇ ਵਾਸਤੇ ਕਿਹਾ ਸੀ, 371 ਜਾਂ ਫਿਰ 327, ਜਿਹੜੇ ਇਹਨਾਂ ਕਿਸਮਾਂ ਦੇ ਬੀਜ ਸਾਂਭ ਕੇ ਰੱਖ ਲਓ। ਮੈਂ ਤੁਹਾਨੂੰ ਦੱਸਦਾ, ਆਉਣ ਵਾਲੇ ਕਈ ਸਾਲ ਇਹ ਬੀਜ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਠਾਨਕੋਟ ਨੂੰ ਥੋੜ੍ਹਾ ਜਿਹਾ ਛੱਡ ਕੇ, ਪਠਾਨਕੋਟ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਨੂੰ ਘੱਟ ਰਿਜ਼ਲਟ ਵੇਖਣ ਨੂੰ ਮਿਲੇ ਨੇ। ਬਾਕੀ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਇਹ ਜਿਹੜੇ ਬੀਜ ਨੇ ਤੁਹਾਨੂੰ ਚੰਗੇ ਰਿਜ਼ਲਟ ਦੇਣਗੇ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਆਪਣੇ ਯਾਰਾਂ ਦੋਸਤਾਂ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।